ਸਤਲੁਜ ਦਰਿਆ ਦੇ ਕੰਢੇ ਉੱਤੇ ਖੜ੍ਹੇ ਹੋਏ ਆਂ ਤੇ ਇਹ ਪਿੰਡ ਪੈਂਦਾ ਹੈ ਬੇਲਾ ਧਿਆਨੀ। ਨੰਗਲ ਡੈਮ ਦੇ ਮੋਜੋਵਾਲ ਦੇ ਰੋਡ ਤੇ ਆਪਾਂ ਜਾਂਦੇ ਆਂ, ਮੋਜੋਵਾਲ ਤੋਂ ਅੱਗੇ ਤੇ ਬੇਲਾ ਧਿਆਨੀ ਪਿੰਡ ਪੈਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ ਜਮ੍ਹਾਂ ਹੋ ਗਿਆ ਹੈ, ਲੱਤ ਲੱਤ ਜਿੰਨਾ ਪਾਣੀ ਜਮ੍ਹਾਂ ਹੋ ਗਿਆ ਹੈ ਇੱਧਰ ਸਾਹਮਣੇ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਫਸਲ ਇੱਧਰ ਤਬਾਹ ਹੋ ਰਹੀ ਹੈ। ਇੱਕ ਵੀਰ ਮੈਨੂੰ ਪਹਿਲਾਂ ਮਿਲਿਆ ਸੀ 1-2 ਮਿੰਟ ਪਹਿਲਾਂ, ਤੇ ਉਹ ਇੰਨੀ ਚੜ੍ਹਦੀ ਕਲਾ 'ਚ ਸੀ, ਕਹਿੰਦਾ ਮੇਰੇ 5 ਕਿੱਲੇ ਇਸ ਪਾਣੀ ਦੀ ਮਾਰ ਹੇਠ ਆ ਗਏ, ਤੇ ਫੇਰ ਵੀ ਉਹ ਚੜ੍ਹਦੀ ਕਲਾ 'ਚ ਸੀ, ਕਹਿੰਦਾ ਕੁਛ ਨਹੀਂ ਹੁੰਦਾ, ਆਪਾਂ ਫੇਰ ਦੁਬਾਰਾ ਲਾ ਲਾਂਗੇ, ਆਪਣੀ ਜ਼ਿੰਦਗੀ ਤਾਂ ਬਚੀ ਹੈ ਨਾ। ਸੋ ਕੁਦਰਤੀ ਆਫਤਾਂ ਦਾ ਕੁਛ ਨਹੀਂ ਪਤਾ ਹੁੰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ ਚੜ੍ਹ ਰੱਖਿਆ ਇੱਥੇ ਤੇ ਕਿੰਨੀ ਕਿੰਨੀ ਫਸਲ ਇਸ ਦੀ ਮਾਰ ਹੇਠ ਆ ਚੁੱਕੀ ਆ। ਉਹ ਵੇਖੋ ਸਾਹਮਣੇ, ਕਿੰਨਾ ਕਿੰਨਾ ਪਾਣੀ ਆ ਚੁੱਕਿਆ ਇੱਧਰ। ਮੇਰਾ ਕੈਮਰਾਮੈਨ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਿਹਾ ਹੋਵੇਗਾ। ਅਸੀਂ ਗਰਾਊਂਡ ਲੈਵਲ ਤੇ ਸਰਵੇ ਕਰ ਰਹੇ ਹਾਂ ਤੇ ਵੇਖ ਰਹੇ ਹਾਂ ਕਿ ਪਿੰਡ ਦੇ ਵਿੱਚ ਇੱਧਰ ਪਾਣੀ ਤਾਂ ਨਹੀਂ ਆਇਆ। ਬਾਕੀ ਹਜੇ ਤਾਂ ਪਿੰਡ ਦੇ ਵਿੱਚ ਬਚਾਅ ਹੈ, ਲੋਕਾਂ ਦੇ ਖੇਤ ਹਜੇ ਥੋੜ੍ਹੇ ਜਿਹੇ ਅਫੈਕਟਡ ਹੋਏ ਨੇ ਤੇ ਪਿੱਛੇ ਦੇ ਘਰ ਹਜੇ ਬਚਾਅ 'ਚ ਨੇ। ਤੋ ਰੱਬ ਕਰੇ ਕਿ ਇਹ ਸਾਰਾ ਬਚਾਅ 'ਚ ਹੀ ਰਵੇ ਤੇ ਪੰਜਾਬ ਖੁਸ਼ਹਾਲ ਰਵੇ, ਹੱਸਦਾ ਵਸਦਾ ਪੰਜਾਬ ਰਵੇ ਸਾਡਾ। ਤੇ ਪੰਜਾਬੀ ਪੰਜਾਬੀ ਨਾਲ ਹਰੇਕ ਕੋਈ ਖੜਦਾ। ਬਾਕੀ ਇਹ ਸਰਕਾਰਾਂ ਦਾ ਸਭ ਤੋਂ ਵੱਡਾ ਫੇਲੀਅਰ ਆ।